ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਲੈਕਚਰਾਰਾਂ, ਮਾਸਟਰਾਂ ਤੇ ਪ੍ਰਾਇਮਰੀ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਹੋਣ ਤੇ ਉਹਦੇ ਬਾਵਜੂਦ ਜੇ ਪੰਜਾਬ ਦੀ ਸਰਕਾਰ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਸਿਰਫ ਤੇ ਸਿਰਫ ਨੀਂਹ ਪੱਥਰ ਰੱਖਣ ਨੂੰ ਸਿੱਖਿਆ ਕ੍ਰਾਂਤੀ ਮੰਨਦੀ ਆ, ਤਾਂ ਅਸੀਂ ਇਸ ਸਿੱਖਿਆ ਕ੍ਰਾਂਤੀ ਨੂੰ ਸਿੱਖਿਆ ਕ੍ਰਾਂਤੀ ਨਹੀਂ ਮੰਨਦੇ।
ਬਦਲਾਅ ਸਿਰਫ ਇੱਕੋ ਆਇਆ ਵੀ ਜਿਹੜੇ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਮੰਤਰੀ ਹੈ, ਉਹਨਾਂ ਦੀ ਪੈਨਸ਼ਨ ਲੱਗ ਗਈ ਹੈ, ਪਰ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮ ਹੈ, ਸਰਕਾਰ ਬਦਲੀ ਪਰ ਉਹਨਾਂ ਦੀ ਪੈਨਸ਼ਨ ਹਾਲੇ ਤੱਕ ਉਹਨਾਂ ਨੂੰ ਨਸੀਬ ਨਹੀਂ ਹੋਈ।
ਸਰਕਾਰ ਇਹ ਜ਼ੀਰੋ ਆ, ਨਿਕੰਮੀ ਸਰਕਾਰ ਆ। ਜਿਹੜਾ ਲੋਕਾਂ ਦਾ ਧਰਨਿਆਂ ਜਾਣ ਕੇ ਬਹਿੰਦਾ ਸੀਐਮ, ਅੱਜ ਲੋਕਾਂ ਨੂੰ ਪੰਜਾਬ ਜਾ ਮਾਰਿਆ, ਲੋਕਾਂ ਦਾ ਪੈਸਾ ਉਜਾੜ ਕੇ ਉਹਨਾਂ ਨੂੰ ਕੇਜਰੀਵਾਲ ਨੂੰ ਦੇ ਰਿਹਾ, ਮੁਲਾਜ਼ਮ ਭੁੱਖੇ ਮਰਨ ਦੇ ਆ।
ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਤਾਂ ਸਰਕਾਰ ਹੀ ਕ੍ਰਾਂਤੀ ਵਾਲੀ ਹੈ ਜੀ।
ਕਾਹਦੀ ਕ੍ਰਾਂਤੀ? ਕ੍ਰਾਂਤੀ ਉਹਦੇ ਘਰ ਆਤੇ ਆ, ਸਾਡੇ ਆਤੇ ਨਹੀਂ ਗੀ। ਕ੍ਰਾਂਤੀ ਉਹਦੇ ਘਰ ਆਤੇ ਹੋਏਗੀ, ਕੇਜਰੀਵਾਲ ਦੇ ਘਰ ਤੇ ਹੋਏਗੀ, ਸਾਡੇ ਤਾਂ ਕੋਈ ਕ੍ਰਾਂਤੀ ਨਹੀਂ। ਕਿਸੇ ਮੁਲਾਜ਼ਮ ਨੇ ਪੱਕਾ ਇੱਕ ਵੀ ਨਹੀਂ ਕੀਤਾ, ਕੋਈ ਭਰਤੀ ਨਹੀਂ ਕੀਤੀ। ਸਭ ਅਖਬਾਰੀ ਗੱਲਾਂ ਆ, ਸਰਕਾਰ ਝੂਠੀਆਂ ਹੀ ਸਰਕਾਰ ਆ, ਸਾਰੇ ਲੋਕ ਧੱਕੇ ਖਾ ਰਹੇ ਆ।
ਸਰਦਾਰ ਸਾਹਿਬ, ਤਿੰਨਾਂ ਸਾਲਾਂ 'ਚ ਵਿਕਾਸ ਨਹੀਂ ਹੋਇਆ ਜੀ?
ਇੱਕ ਪੈਸੇ ਦਾ ਵਿਕਾਸ ਨਹੀਂ ਹੋਇਆ।
ਅਸੀਂ mid day meal worker union ਚੋਂ ਆਏ, ਸਾਡੀ ਤਿੰਨ ਹਜ਼ਾਰ ਰੁਪਏ ਸੈਲਰੀ ਹੈ, ਸੌ ਰੁਪਏ ਸਾਨੂੰ ਦਿਹਾੜੀ ਮਿਲ ਰਹੀ ਹੈ। ਇੰਨੀ ਗਰਮੀ ਵਿੱਚ, ਇੰਨੀ ਧੁੱਪਾਂ ਵਿੱਚ ਅਸੀਂ ਸੇਕਦੇ ਹਾਂ ਚੁੱਲ੍ਹਿਆਂ ਦੇ ਮੂਹਰੇ ਬੈਠ ਕੇ।
ਚੌਵੀ ਦੇ ਚੌਵੀ ਘੰਟੇ ਸਾਨੂੰ ਆਨਲਾਈਨ ਰਹਿਣਾ ਪੈਂਦਾ। ਅੱਖਾਂ ਸਾਡੇ ਅੱਖਾਂ ਅੰਨੀਆਂ ਹੋ ਗਈਆਂ ਆ ਤੇ ਇੱਕ ਵੀ ਸਾਡਾ ਰਜਿਸਟਰ ਵਰਕ ਕੋਈ ਨਹੀਂ ਹੈਗਾ। ਸਾਰਾ ਕੰਮ ਆਨਲਾਈਨ, ਹਾਜ਼ਰੀ ਬੱਚਿਆਂ ਦੀ ਆਨਲਾਈਨ, A to Z ਕੰਮ ਆਨਲਾਈਨ ਹੈ, ਤਾਂ ਸਾਨੂੰ ਦੇ ਰਹੀ ਹੈ ਸਰਵਿਸ ਪੰਜਾਬ ਸਰਕਾਰ ਸਾਨੂੰ ਸਾਨੂੰ ਛੇ ਹਜ਼ਾਰ ਰੁਪਏ ਦੇ ਰਹੀ ਹੈ।
ਖੜ ਜਾਓ ਇੱਥੇ, ਖੜ ਜਾਓ। ਹਾਂਜੀ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਮੁਲਾਜ਼ਮ ਤਾਂ ਖੁਸ਼ ਹੀ ਬੜੇ ਆ ਸਾਡੇ ਰਾਜ।
ਨਹੀਂ ਨਹੀਂ, ਬਿਲਕੁਲ ਕੱਖ ਝੂਠਾ ਸਰਕਾਰ ਆਈ ਆ। ਇਹਨਾਂ ਆਪਣੀ ਤਰੱਕੀ ਕੀਤੀ, ਸਾਡੇ ਵਾਸਤੇ ਨਾ ਕੁਝ ਨਹੀਂ ਦਿੱਤਾ ਜੀ।
ਇਹਨਾਂ ਨੇ ਮੀਟਿੰਗਾਂ ਦਾ ਟਾਈਮ ਦਿੱਤਾ, ਪਰ ਇੱਕ ਵੀ ਮੀਟਿੰਗ ਉੱਤੇ ਸਿਰੇ ਹੀ ਨਹੀਂ ਚੜੇ। ਜੇ ਮੀਟਿੰਗ ਵਿੱਚ ਬੈਠਣਗੇ ਤਾਂ ਹੀ ਹੱਲ ਹੋਊਗਾ। ਇਹ ਜਿੰਨੀ ਵਾਰੀ ਮੀਟਿੰਗ ਦਿੰਦੇ ਨੇ, ਉਹ ਅਗਲੀ ਮੀਟਿੰਗ ਕਹਿ ਦਿੰਦੇ ਨੇ ਜੀ। ਉੱਨੀ ਵਾਰੀ ਮੀਟਿੰਗ ਮਿਲੀ, ਉੱਨੀ ਵਾਰੀ ਅੱਗੇ ਚੱਲ ਗਏ ਜੀ।
ਤੋਂ ਸਿੱਖਿਆ ਮੰਤਰੀ ਜੀ ਇਹ ਕਹਿੰਦੇ ਵੀ ਇਹ ਪੰਜ ਪਰਸੈਂਟ ਹੀ ਹੈ ਸਿਰਫ ਧਰਨੇ ਲਾਣੇ ਵਾਲੇ, ਪਚਾਨਵੇਂ ਪਰਸੈਂਟ ਜਿਹੜੇ ਆ ਉਹ ਸੈਟੀਸਫਾਈ ਹੈ। ਜੇ ਉਹ ਸੈਟੀਸਫਾਈ ਹੈ ਤੇ ਇਹ ਵੱਡੀ ਭੀੜ ਜਿਹੜੀ ਅੱਜ ਸੜਕਾਂ ਤੇ ਜਲੰਧਰ ਦੀ ਤੇ ਦੇਖ ਰਹੇ ਹੈ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਇਹਨਾਂ ਨੇ ਕੀਤੇ ਸੀ ਵੱਡੇ ਵੱਡੇ, ਪਰ ਉਹ ਕਿਸੇ ਵੀ ਤਰ੍ਹਾਂ ਜ਼ਮੀਨੀ ਪੱਧਰ ਤੇ ਕਿਤੇ ਲਾਗੂ ਨਹੀਂ ਹੋਏ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅੱਜ ਜਲੰਧਰ ਦੀਆਂ ਸੜਕਾਂ ਤੇ ਵੱਖੋ ਵੱਖਰੇ ਵਿਭਾਗਾਂ ਦੇ ਜਿਹੜੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਨੇ। ਆਖਿਰਕਾਰ ਕਿਉਂ ਇਹਨਾਂ ਨੂੰ ਸੜਕਾਂ ਤੇ ਆਉਣਾ ਆਉਣਾ ਪੈ ਗਿਆ? ਅੱਤ ਦੀ ਗਰਮੀ ਦੇ ਵਿੱਚ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਇਹਨਾਂ ਵੱਲੋਂ ਕਿਉਂ ਕੀਤੀ ਜਾ ਰਹੀ ਹੈ? ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਅਸੀਂ ਅੱਜ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਪੰਜਾਬ ਦੀ ਲਗਭਗ ਸਵਾ ਤਿੰਨ ਸਾਲ ਦੀ ਸਰਕਾਰ ਦੀ ਮੁਲਾਜ਼ਮਾਂ ਪ੍ਰਤੀ ਔਰ ਪੰਜਾਬ ਦੇ ਬੇਰੁਜ਼ਗਾਰਾਂ ਪ੍ਰਤੀ ਜਿਹੜੀ ਲਗਾਤਾਰ ਬੇਰੁਖੀ ਆ, ਉਹ ਤੋਂ ਪਰੇਸ਼ਾਨ ਹੋ ਕੇ, ਤੰਗ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਦਾ ਹਰ ਵਾਰੀ ਜਿੰਨੇ ਵੀ ਕੋਈ ਪ੍ਰੋਟੈਸਟ ਹੁੰਦੇ ਆ, ਪਹਿਲੀ ਗੱਲ ਤਾਂ ਕੋਈ ਸਮਾਂ ਦਿੰਦੇ ਨਹੀਂ, ਜੇ ਸਮਾਂ ਦਿੰਦੇ ਆ ਤਾਂ ਕਦੇ ਮੀਟਿੰਗ ਨਹੀਂ ਕਰਦੇ, ਕੋਈ ਮਸਲਾ ਹੱਲ ਨਹੀਂ ਕੀਤਾ। ਉਹਨਾਂ ਮਸਲਿਆਂ ਨੂੰ ਲੈ ਕੇ ਅੱਜ ਅਸੀਂ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਜਲੰਧਰ ਦੇ ਵਿੱਚ ਰੈਲੀ ਕਰ ਰਹੇ ਹਾਂ ਤੇ ਰੋਸ ਮਾਰਚ ਕਰ ਰਹੇ ਹਾਂ। ਮੰਗਾਂ ਮਸਲੇ ਆ ਜਿਹੜੇ ਸਾਡੇ, ਸਿਰਫ ਤੇ ਸਿਰਫ ਉਹੀ ਮੰਗਾਂ ਮਸਲੇ ਆ ਜਿਹੜੇ ਪੰਜਾਬ ਦੀ ਇਸ ਪਾਰਟੀ ਨੇ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ। ਉਹਨਾਂ ਵਾਅਦਿਆਂ ਚੋਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਸੀ, ਪੁਰਾਣੀ ਪੈਨਸ਼ਨ ਜਿਹੜੇ ਮੁਲਾਜ਼ਮ ਨਿਊ ਪੈਨਸ਼ਨ ਸਕੀਮ ਤੇ ਉਹਨਾਂ ਦੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਸੀਗੀ, ਔਰ ਇਸੇ ਤਰੀਕੇ ਦੇ ਨਾਲ ਜਿਹੜੀ ਜਨਤਕ ਖੇਤਰ ਦੇ ਅਦਾਰੇ ਆ ਉਹਨਾਂ ਨੂੰ ਬਚਾਉਣ ਦੀ ਗੱਲ ਸੀ। ਤੇ ਉਹ ਸਾਰੀਆਂ ਮੰਗਾਂ ਜਿਹੜੀਆਂ ਸਾਡੀਆਂ ਹੈਗੀਆਂ, ਜਿਹੜੇ ਖਾਸ ਕਰਕੇ ਮਾਨ ਭੱਤੇ ਦੇ ਉੱਤੇ ਕੰਮ ਕਰਦੇ mid day meal worker, ASHA worker ਤੇ ਹੋਰ ਆ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਸੀ। ਉਹ ਸਾਰਾ ਕੁਝ ਦੋ ਹਜ਼ਾਰ ਵੀਹ ਦੀ ਸਿੱਖਿਆ ਨੀਤੀ ਜਿਹੜੀ ਕੇਂਦਰ ਦੀ ਸਰਕਾਰ ਨੇ ਪਿਛਲੇ ਸਮੇਂ ਬਣਾਈ, ਪੰਜਾਬ ਦੀ ਸਰਕਾਰ ਲਾਗੂ ਕਰ ਰਹੀ ਆ, ਉਸੇ ਆਧਾਰ ਦੇ ਉੱਤੇ ਪੰਜਾਬ ਦੀ ਸਰਕਾਰ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਖਾਸ ਕਰਕੇ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਆ।
ਸਿੱਖਿਆ ਕ੍ਰਾਂਤੀ ਤਾਂ ਹਰਜੋਤ ਬੈਂਸ ਸਾਹਿਬ ਕਹਿੰਦੇ ਅਸੀਂ ਲੈ ਆਏ ਆ ਜੀ, ਨੀਂਹ ਪੱਥਰ ਲੱਗ ਰਹੇ ਨੇ, ਉਹਨਾਂ ਤੇ ਮਨੀਸ਼ ਸਿਸੋਦੀਆ ਦਾ ਨਾਮ ਵੀ ਲਿਖਿਆ ਹੋਇਆ, ਅਰਵਿੰਦ ਕੇਜਰੀਵਾਲ ਦਾ ਵੀ ਨਾਮ ਲਿਖਿਆ ਹੋਇਆ, ਤੇ ਉਹ ਸਿੱਖਿਆ ਕ੍ਰਾਂਤੀ ਨੂੰ ਤੁਸੀਂ ਸਿੱਖਿਆ ਕ੍ਰਾਂਤੀ ਨਹੀਂ ਮੰਨਦੇ ਜੀ?
ਅਸੀਂ ਅਸੀਂ ਸਾਡਾ ਮੰਨਣਾ ਇਹ ਆ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਪਾਰਟੀ ਆ ਜਿਹੜੀ, ਉਹ ਇਹ ਕਹਿ ਕੇ ਆਈ ਸੀਗੀ ਕਿ ਅਸੀਂ ਕਿ ਅਸੀਂ ਪੰਜਾਬ ਦੇ ਵਿੱਚ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਜੇ ਉਹ ਰੁਜ਼ਗਾਰ ਦਿੰਦੇ, ਪੰਜਾਬ ਦੇ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ ਘੱਟੋ ਘੱਟ ਜਮਾਤਵਾਰ ਅਧਿਆਪਕ ਦਿੰਦੇ ਔਰ ਅਪਰ ਪ੍ਰਾਇਮਰੀ ਸਕੂਲਾਂ 'ਚ ਵਿਸ਼ਾਵਾਰ ਅਧਿਆਪਕ ਦਿੰਦੇ, ਫੇਰ ਤਾਂ ਅਸੀਂ ਇਸ ਗੱਲ ਨੂੰ ਮੰਨਦੇ ਕਿ ਸਕੂਲਾਂ 'ਚ ਸੇਵਾਦਾਰ ਦਿੰਦੇ, ਮਿਡ ਡੇ ਮੀਲ ਵਰਕਰ ਜਿਨ੍ਹਾਂ ਦਾ ਤਿੰਨ ਤਿੰਨ ਹਜ਼ਾਰ ਤੇ ਸ਼ੋਸ਼ਣ ਹੋ ਰਿਹਾ ਹੈ, ਉਹਨਾਂ ਨੂੰ ਜਥਾਯੋਗ ਉਹਨਾਂ ਦੇ ਉਹਨਾਂ ਦਾ ਮਾਣ ਭੱਤਾ ਵਧਾਉਂਦੇ, ਉਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰਦੇ। ਜੇ ਤਾਂ ਇਹ ਸਾਰਾ ਕੁਝ ਸਰਕਾਰ ਕਰਦੀ, ਜੇ ਪੰਜਾਬ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਪੰਜਾਹ ਪ੍ਰਤੀਸ਼ਤ ਵੈਕੈਂਸੀਆਂ ਖਾਲੀ ਹੋਣ ਔਰ ਪੰਜਾਬ ਦੇ ਵਿੱਚ ਮੁੱਖ ਅਧਿਆਪਕਾਂ ਦੀਆਂ ਪੰਜਾਹ ਪ੍ਰਤੀਸ਼ਤ ਅਸਾਮੀਆਂ ਖਾਲੀ ਹੋਣ ਔਰ ਜੇ ਕੁਝ ਪ੍ਰਮੋਸ਼ਨਾਂ ਹੋਈਆਂ ਹੋਣ ਤੇ ਉਹਨਾਂ ਦੇ ਵਿੱਚ ਪੰਜਾਬ ਦੇ ਸਾਰੇ ਜਿਹੜੇ ਸਕੂਲਾਂ ਦੇ ਵਿੱਚ ਖਾਲੀ ਅਸਾਮੀਆਂ ਸੀ ਉਹ ਨਾ ਦਿਖਾਈਆਂ ਗਈਆਂ ਹੋਣ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਲੈਕਚਰਾਰਾਂ, ਮਾਸਟਰਾਂ ਤੇ ਪ੍ਰਾਇਮਰੀ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਹੋਣ, ਤੇ ਉਹਦੇ ਬਾਵਜੂਦ ਜੇ ਪੰਜਾਬ ਦੀ ਸਰਕਾਰ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਸਿਰਫ ਤੇ ਸਿਰਫ ਨੀਂਹ ਪੱਥਰ ਰੱਖਣ ਨੂੰ ਸਿੱਖਿਆ ਕ੍ਰਾਂਤੀ ਮੰਨਦੀ ਆ, ਤਾਂ ਅਸੀਂ ਇਸ ਸਿੱਖਿਆ ਕ੍ਰਾਂਤੀ ਨੂੰ ਸਿੱਖਿਆ ਕ੍ਰਾਂਤੀ ਨਹੀਂ ਮੰਨਦੇ। ਅਸੀਂ ਸਿੱਖਿਆ ਕ੍ਰਾਂਤੀ ਨੂੰ ਇਹ ਚਾਹੁੰਦੇ ਆ ਕਿ ਨੌ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ ਤੇ ਸਕੂਲਾਂ ਦੇ ਵਿੱਚ ਸੇਵਾਵਾਂ ਨੂੰ ਰੈਗੂਲਰ ਕਰੇ, ਅਧਿਆਪਕਾਂ ਦੀਆਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰੇ ਔਰ ਹਰ ਪੱਧਰ ਤੇ ਅਧਿਆਪਕਾਂ ਦੀਆਂ ਜਿਹੜੀਆਂ ਖਾਲੀ ਅਸਾਮੀਆਂ ਉਹਨਾਂ ਨੂੰ ਪੂਰੀਆਂ ਕਰੇ।
ਇਹ ਕਿਹੜੇ ਕਿਹੜੇ ਵਿਭਾਗ ਨੇ ਜਿਹੜੇ ਅੱਜ ਪੰਜਾਬ ਸਰਕਾਰ ਦੀ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਨੇ?
ਜਿਹੜੇ ਸਾਡੇ ਇਸ ਜਿਹੜੀ ਸਾਡੀ ਫੈਡਰੇਸ਼ਨ ਆ ਉਹਦੇ ਵਿੱਚ ਗੌਰਮੈਂਟ ਟੀਚਰ ਯੂਨੀਅਨ, ਪੰਜਾਬ ਸਿੱਖਿਆ ਵਿਭਾਗ ਦੇ mid day meal worker union, P.
P W D field and workership union ਤੇ ਉਸੇ ਇਸੇ ਤਰ੍ਹਾਂ ਜੰਗਲਾਤ ਵਰਕਰ, ਆਸ਼ਾ ਵਰਕਰ ਤੇ ਕਾਰਪੋਰੇਸ਼ਨਾਂ ਦੇ ਮੁਲਾਜ਼ਮ ਤੇ ਵੱਖ-ਵੱਖ ਅਦਾਰਿਆਂ ਦੇ ਲਗਭਗ ਵੀਹ ਇੱਕੀ ਜਿਹੜੇ ਅਦਾਰੇ ਆ, ਉਹਨਾਂ ਦੇ ਮੁਲਾਜ਼ਮ ਇਸ ਫੈਡਰੇਸ਼ਨ ਦੇ ਝੰਡੇ ਹੇਠ ਕੰਮ ਕਰਦੇ ਆ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸਾਡੇ ਮੇਰੇ ਨਾਲ ਸਾਥੀ ਜਸਵੀਰ ਤਲਵਾੜਾ ਜੀ ਜਿਹੜੇ ਕਨਵੀਨਰ ਆ, ਉਹ ਖੜੇ ਆ ਤੇ ਅਸੀਂ ਲਗਾਤਾਰ ਇਹਨਾਂ ਮੰਗਾਂ ਦੇ ਉੱਤੇ ਸੰਘਰਸ਼ ਕਰ ਰਹੇ ਆ ਤੇ ਵੀਹ ਪੱਚੀ ਅਦਾਰੇ ਆ ਜਿਹੜੇ ਉਹਨਾਂ ਵੱਲੋਂ ਇਹ ਅਸੀਂ ਸਾਂਝੀ ਰੈਲੀ ਪੰਜਾਬ ਦੀ ਸਰਕਾਰ ਨੂੰ ਇਹ ਵਾਅਦਾ ਯਾਦ ਕਰਾਉਣ ਵਾਸਤੇ ਕਿ ਤੁਸੀਂ ਆਪਣੇ ਲੋਕਾਂ ਨਾਲ, ਮੁਲਾਜ਼ਮਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕਰੋ।
ਇਹ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਸਾਡੀ ਸਰਕਾਰ ਬਣਾ ਦਿਓ, ਤੁਹਾਨੂੰ ਪੰਜਾਬ 'ਚ ਕੋਈ ਧਰਨਾ ਨਹੀਂ ਦੇਖਣ ਨੂੰ ਮਿਲੇਗਾ। ਅੱਜ ਤੁਸੀਂ ਧਰਨਾ ਲਾ ਲਿਆ ਜੀ, ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਹੋ।
ਜਿਹੜੀ ਸਰਕਾਰ ਇਹ ਗੱਲ ਇਹ ਗੱਲ ਕਹਿ ਕੇ ਆਈ ਹੈ ਵੀ ਸਾਡੇ ਰਾਜ ਵਿੱਚ ਧਰਨੇ ਨਹੀਂ ਲੱਗਣਗੇ, ਅੱਜ ਸਭ ਤੋਂ ਵੱਧ ਧਰਨੇ ਜਿਹੜੇ ਹੈ ਉਹਨਾਂ ਦੇ ਰਾਜ ਵਿੱਚ ਲੱਗ ਰਹੇ ਹੈ।
ਉੱਚੀ ਬੋਲਿਓ ਥੋੜਾ।
ਉਤੋਂ ਸਿੱਖਿਆ ਮੰਤਰੀ ਜੀ ਇਹ ਕਹਿੰਦੇ ਵੀ ਇਹ ਪੰਜ ਪਰਸੈਂਟ ਹੀ ਹੈ ਸਿਰਫ ਧਰਨੇ ਲਾਣੇ ਵਾਲੇ, ਪਚਾਨਵੇਂ ਪਰਸੈਂਟ ਜਿਹੜੇ ਆ ਉਹ ਸੈਟੀਸਫਾਈ ਹੈ। ਜੇ ਉਹ ਸੈਟੀਸਫਾਈ ਹੈ ਤੇ ਇਹ ਵੱਡੀ ਭੀੜ ਜਿਹੜੀ ਅੱਜ ਸੜਕਾਂ ਤੇ ਜਲੰਧਰ ਦੀ ਤੇ ਦੇਖ ਰਹੇ ਹੈ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਇਹਨਾਂ ਨੇ ਕੀਤੇ ਸੀ ਵੱਡੇ ਵੱਡੇ, ਪਰ ਉਹ ਕਿਸੇ ਵੀ ਤਰ੍ਹਾਂ ਜ਼ਮੀਨੀ ਪੱਧਰ ਤੇ ਕਿਤੇ ਲਾਗੂ ਨਹੀਂ ਹੋਏ। ਅੱਜ ਸਰਕਾਰ ਉਹਨਾਂ ਤੋਂ ਹਾਰਿਆ ਹੋਇਆ ਮਹਿਸੂਸ ਕਰਕੇ ਹੁਣ ਇਹ ਕਹਿ ਰਹੀ ਹੈ ਵੀ ਧਰਨੇ ਲਾਣਾ ਇਹਨਾਂ ਦਾ ਸ਼ੌਂਕ ਹੈ, ਇਸ ਕਰਕੇ ਧਰਨੇ ਲਾ ਰਹੇ ਨੇ। ਸਿਰਫ ਪੰਜ ਪਰਸੈਂਟ ਦੀ ਗਿਣਤੀ ਸਿੱਖਿਆ ਮੰਤਰੀ ਦੱਸਦੇ, ਪਰ ਉਹ ਦੇਖ ਸਕਦੇ ਆ ਅੱਜ ਹਜ਼ਾਰਾਂ ਦੀ ਗਿਣਤੀ ਜਿਹੜੇ ਮੁਲਾਜ਼ਮ ਆ ਉਹ ਤਾਂ ਸੜਕਾਂ ਤੇ ਨਿਕਲੇ ਹੋਏ, ਇਹੋ ਜਿਹੀ ਗਰਮੀ 'ਚ ਨਿਕਲੇ ਹੋਏ ਆ। ਇੱਥੋਂ ਪਤਾ ਲੱਗਦਾ ਵੀ ਪੰਜਾਬੀਆਂ ਦੀ ਕਿੰਨੀਆਂ ਤਕਲੀਫਾਂ ਔਰ ਕਿੰਨੀਆਂ ਮੁਸੀਬਤਾਂ ਇਹ ਸਰਕਾਰ ਦੇ ਰਾਜ ਵਿੱਚ ਵਧੀਆਂ ਨੇ, ਮੁਸ਼ਕਲਾਂ ਘਟੀਆਂ ਨਹੀਂ, ਜਿਹਦੇ ਕਾਰਨ
ਇਹ ਭਾਈ ਸਾਹਿਬ, ਐ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰਕੇ ਤੁਹਾਡੇ ਮਸਲੇ ਹੱਲ ਹੋ ਜਾਣਗੇ ਜੀ?
ਮਸਲੇ ਸਾਡੇ ਲਗਾਤਾਰ ਵੀਹ ਪੱਚੀ ਸਾਲ ਤੋਂ ਚੱਲਦੇ ਨੇ ਔਰ ਅਸੀਂ ਸਰਕਾਰਾਂ ਵੀ ਇਸੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਭਗਤ ਸਿੰਘ ਦੀ ਪੱਗ ਬੰਨੀ ਹੈ ਤਾਂ ਸਾਡੀ ਭਗਤ ਸਿੰਘ ਦੀ ਸੋਚ ਹੈ, ਪਰ ਜੋ ਅੱਜ ਪੱਗ ਕੰਮ ਹੋ ਰਹੇ ਨੇ ਪੰਜਾਬ ਵਿੱਚ ਉਹ ਭਗਤ ਸਿੰਘ ਦੀ ਸੋਚ ਵਾਲੇ ਨਹੀਂ ਹੋ ਰਹੇ। ਜੇ ਭਗਤ ਸਿੰਘ ਦੀ ਸੋਚ ਹੁੰਦੀ ਤੇ ਇਹ ਭੈਣਾਂ ਜਿਹੜੀਆਂ ਤਿੰਨ ਤਿੰਨ ਹਜ਼ਾਰ ਤੇ ਕੰਮ ਕਰਦੀਆਂ, ਇਹ ਐਨ ਪੀ ਐਸ ਮੁਲਾਜ਼ਮ ਜਿਹੜੇ ਵਿਚਾਰੇ ਬਾਰਾਂ ਬਾਰਾਂ ਸੌ ਪੈਨਸ਼ਨ ਲੈ ਰਹੇ ਹੈ ਤੇ ਉਹ ਸੜਕਾਂ ਤੇ ਨਾ ਰੋਲ ਰਹੇ ਹੋਏ। ਇਹਨਾਂ ਦੇ ਵਿਧਾਇਕ ਜਿਹੜੇ ਨੇ ਉਹ ਇੱਕ ਵਾਰੀ ਚੁਣੇ ਗਏ, ਉਹ ਅੱਸੀ ਅੱਸੀ ਹਜ਼ਾਰ ਪੈਨਸ਼ਨ ਹੋ ਗਈ। ਉਹਨਾਂ ਦੇ ਕੇਂਦਰ ਦੇ ਵਿੱਚ ਵੀ ਉਹਨਾਂ ਨੇ ਚੌਵੀ ਅਠੱਤੀ ਪਰਸੈਂਟ ਆਪਣੇ ਭੱਤੇ ਵਧਾ ਲਏ, ਪਰ ਮੁਲਾਜ਼ਮ ਬਦਲਾਅ ਸਿਰਫ ਇੱਕੋ ਆਇਆ ਵੀ ਜਿਹੜੇ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਮੰਤਰੀ ਹੈ ਉਹਨਾਂ ਦੀ ਪੈਨਸ਼ਨ ਲੱਗ ਗਈ ਹੈ, ਪਰ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮ ਹੈ, ਸਰਕਾਰ ਬਦਲੀ ਪਰ ਉਹਨਾਂ ਦੀ ਪੈਨਸ਼ਨ ਹਾਲੇ ਤੱਕ ਉਹਨਾਂ ਨੂੰ ਨਸੀਬ ਨਹੀਂ ਹੋਈ।
ਇਹ ਬਜ਼ੁਰਗੋ, ਇਨਕਲਾਬ ਆਇਆ ਨਹੀਂਗਾ ਜੀ?
ਇਨਕਲਾਬ ਕਿੱਥੇ ਆਇਆ? ਸੜਕਾਂ ਤੇ ਦੇਖ ਲਓ, ਤੁਹਾਡੇ ਸਾਹਮਣੇ ਇਨਕਲਾਬ ਹੈ ਕੀ ਹੈ?
ਭਗਵੰਤ ਮਾਨ ਸਾਹਿਬ ਨਾਅਰੇਬਾਜ਼ੀ ਕਰਦੇ ਨੇ ਇਨਕਲਾਬ ਜ਼ਿੰਦਾਬਾਦ, ਫੇਰ ਇਨਕਲਾਬ ਪੰਜਾਬ 'ਚ ਕਿਉਂ ਨਹੀਂ ਆਇਆ?
ਝੂਠ ਬੋਲਣ ਦਾ ਮਾਹਿਰ ਹੈ, ਪਹਿਲਾਂ ਤੋਂ ਹੀ ਕਮੇਟੀ ਕਰਦਾ ਰਿਹਾ, ਕਮੇਟੀ ਕਰਕੇ ਝੂਠ ਬੋਲਦਾ ਰਿਹਾ, ਹੁਣ ਵੀ ਝੂਠ ਹੀ ਬੋਲਦਾ ਉਹ। ਦੇਖੋ, ਐਨੇ ਮੁਲਾਜ਼ਮ ਜੋ ਸੜਕਾਂ ਤੇ ਉਤਰਿਆ, ਇਹ ਕੋਈ ਬਦਲਾਅ ਹੈ? ਇਸ ਕਰਕੇ ਉਹਨੂੰ ਝੂਠ ਬੋਲਣ ਦੀ ਆਦਤ ਪਈ ਵੀ ਹੈ, ਝੂਠ ਹੀ ਬੋਲੇਗਾ।
ਇਹ ਸਰਦਾਰ ਸਾਹਿਬ, ਇਨਕਲਾਬ ਆਇਆ ਨਹੀਂ ਪੰਜਾਬ 'ਚ ਜੀ?
ਜੇ ਇਨਕਲਾਬ ਆਇਆ ਹੁੰਦਾ ਤੇ ਇਹ ਜਿਹੜੇ ਮੁਲਾਜ਼ਮ ਇੰਨੇ ਆਏ ਆ ਬਾਹਰ, ਜਿਨ੍ਹਾਂ ਨੇ ਸ- ਸਿੱਖਿਆ ਨੂੰ ਲੈ ਕੇ ਬੱਚਿਆਂ ਦਾ ਜਿਹੜਾ ਭਵਿੱਖ ਬਦਲਣਾ, ਉਹ ਕਿਉਂ ਸੜਕਾਂ ਤੇ ਹੁਣ? ਇਹ ਆਮ ਬੰਦੇ ਨਹੀਂ, ਇਹ ਉਹ ਬੰਦੇ ਨੇ ਜਿਹੜੇ ਪੜਾਉਂਦੇ ਨੇ।
ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਮੇਰਾ ਹਰਾ ਪੈਨ ਹੀ ਕੱਚੇ ਮੁਲਾਜ਼ਮਾਂ ਦੇ ਹੱਕ 'ਚ ਚੱਲੂਗਾ, ਉਹ ਹਰਾ ਪੈਨ ਕਿੱਧਰ ਗਿਆ ਜੀ ਹੁਣ?
ਦੇਖੋ ਜੀ, ਕੱਚੇ ਮੁਲਾਜ਼ਮਾਂ ਦੇ ਜਦੋਂ ਧਰਨੇ ਪਿਛਲੀਆਂ ਸਰਕਾਰਾਂ ਦੌਰਾਨ ਵੀ ਲੱਗਦੇ ਸੀ ਤਾਂ ਇਹੋ ਹੀ ਸਾਡੇ ਧਰਨਿਆਂ 'ਚ ਆਣ ਕੇ ਬੈਠ ਕੇ ਕਹਿੰਦੇ ਸੀ ਵੀ ਜਿੱਦਣ ਹਰਾ ਪੈਨ ਮਿਲਿਆ ਉਦਣ ਇਹ ਪਹਿਲੀ ਮੀਟਿੰਗ ਦੇ ਵਿੱਚ ਹੀ ਸਾਰੇ ਕੰਮ ਅਸੀਂ ਪੱਕੇ ਕਰ ਦੇਣੇ ਨੇ, ਪਰ ਇਹ ਕੰਮ ਇਹ ਪੱਕੇ ਨਹੀਂ ਹੋਏ। ਨਾ ਹੀ ਸਾਨੂੰ ਪੈਨਸ਼ਨ ਮਿਲੀ ਹੈ ਜੀ, ਨਾ ਹੀ ਸਾਡੇ ਭੱਤੇ ਮਿਲੇ ਆ ਜੀ।
ਅੱਛਾ, ਭਗਵੰਤ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਜੀ ਇੱਕ ਮੁਲਾਜ਼ਮ ਹੋਣ ਦੇ ਨਾਤੇ? ਭਗਵੰਤ ਮਾਨ ਸਾਹਿਬ ਜਿਹੜੇ ਬਿਆਨ ਦਿੰਦੇ ਨੇ ਕਿ ਸਾਡੀ ਸਰਕਾਰ ਦੇ ਰਾਜ ਦੇ ਵਿੱਚ ਵੀ ਮੁਲਾਜ਼ਮ ਵਰਗ ਵੀ ਖੁਸ਼ ਹੈ, ਅਧਿਆਪਕ ਨੇ ਜਿਹੜੇ ਉਹ ਵੀ ਖੁਸ਼ ਨੇ, ਤੇ ਖਾਸ ਤੌਰ ਤੇ ਹਰੇਕ ਵਰਗ, ਕਿਸਾਨੀ ਵਰਗ ਦੀ ਗੱਲ ਕਰਦੇ ਨੇ, ਵਪਾਰੀ ਵਰਗ ਦੀ ਗੱਲ ਕਰਦੇ ਨੇ, ਉਹ ਕਹਿੰਦੇ ਸਾਰੇ ਹੀ ਖੁਸ਼ ਆ ਜੀ। ਭਗਵੰਤ ਮਾਨ ਸਾਹਿਬ ਨੂੰ ਇੱਕ ਮੁਲਾਜ਼ਮ ਹੋਣ ਦੇ ਨਾਤੇ ਕੀ ਕਹੋਗੇ ਜੀ?
ਮੈਂ ਸਿਰਫ ਇੰਨੀ ਗੱਲ ਕਹੂੰਗਾ ਕਿ ਹਰੇਕ ਚੀਜ਼ ਦਾ ਮਸਲੇ ਦਾ ਹੱਲ ਬੈਠ ਕੇ ਟੇਬਲ ਤੇ ਹੁੰਦਾ। ਇਹਨਾਂ ਨੇ ਮੀਟਿੰਗਾਂ ਦਾ ਟਾਈਮ ਦਿੱਤਾ, ਪਰ ਇੱਕ ਵੀ ਮੀਟਿੰਗ ਉੱਤੇ ਸਿਰੇ ਨਹੀਂ ਚੜੇ। ਜੇ ਮੀਟਿੰਗ ਵਿੱਚ ਬੈਠਣਗੇ ਤਾਂ ਹੀ ਹੱਲ ਹੋਊਗਾ। ਇਹ ਜਿੰਨੀ ਵਾਰੀ ਮੀਟਿੰਗ ਦਿੰਦੇ ਨੇ, ਉਹ ਅਗਲੀ ਮੀਟਿੰਗ ਕਹਿ ਦਿੰਦੇ ਨੇ ਜੀ। ਉੱਨੀ ਵਾਰੀ ਮੀਟਿੰਗ ਮਿਲੀ, ਉੱਨੀ ਵਾਰੀ ਅੱਗੇ ਚੱਲ ਗਏ ਜੀ।
ਬਿਲਕੁਲ, ਆਪਾਂ ਇੱਕ ਵਾਰ ਤਸਵੀਰਾਂ ਜ਼ਰੂਰ ਉਧਰਲੇ ਪਾਸੇ ਦੀਆਂ ਦਿਖਾ ਦਿਓ ਕਿ ਪੰਜਾਬ ਸਰਕਾਰ ਮੁਰਦਾਬਾਦ ਦੀ ਕੱਚੇ ਮੁਲਾਜ਼ਮਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾ ਦਿਓ ਕਿ ਵੱਡੀ ਗਿਣਤੀ ਦੇ ਵਿੱਚ ਜਲੰਧਰ ਦੀਆਂ ਸੜਕਾਂ ਤੇ ਕੱਚੇ ਮੁਲਾਜ਼ਮ ਆ ਗਏ ਨੇ, ਲਗਾਤਾਰ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਨੇ। ਇਹ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਜੀ?
ਜੋ ਤਨਖਾਹ ਸਰਕਾਰ ਦੇ ਕਿ ਦੇਣੀ ਕੱਖ।
ਕਿਉਂਕਿ ਸਰਕਾਰ ਦਿੰਦੀ ਕੱਖ ਨਹੀਂ ਜੀ, ਸਾਰੇ ਮੁੱਦੇ ਨੱਪ ਕੇ ਬੈਠੀ ਜੀ, ਦਿੰਦੀ ਕੱਖ ਨਹੀਂ ਗੀ।
ਹਾਂਜੀ,
ਸਾਡੇ ਕੱਚੇ ਕੰਮ ਹੈ, ਪੈਨਸ਼ਨ ਸਾਰਾ ਵਗੈਰਾ ਬਹੁਤ ਸਾਡੀਆਂ ਮੰਗਾਂ ਨੇ ਜੀ।
ਤੇ ਭਗਵੰਤ ਮਾਨ ਸਾਹਿਬ ਕਹਿੰਦੇ ਮੁਲਾਜ਼ਮ ਤਾਂ ਖੁਸ਼ ਹੀ ਬੜੇ ਆ ਸਾਡੇ ਰਾਜ 'ਚ।
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਕੱਖ, ਝੂਠਾਂ ਦੀ ਸਰਕਾਰ ਆਈ ਆ, ਇਹਨਾਂ ਆਪਣੀ ਤਰੱਕੀ ਕੀਤੀ, ਸਾਡੇ ਵਾਸਤੇ ਨਾ ਕੁਝ ਨਹੀਂ ਦਿੱਤਾ ਜੀ।
ਕੋਈ ਜਣੇ ਉਹਨੇ ਵਾਸਤੇ ਦਿੱਤਾ ਕਿੱਥੇ ਹੈ?
ਹਾਂਜੀ,
ਕੋਈ ਦਿੱਤਾ ਹੀ ਨਹੀਂ ਉਹਨੇ ਭਗਤ ਮਾਨ ਨੇ। ਕੋਈ ਚੁਟਕਲੇ ਕਰੀ ਜਾਂਦਾ।
ਚੁਟਕਲੇ ਨਾਲ ਹੀ ਸਾਰਾ ਕੁਝ ਕਰੀ ਜਾਂਦਾ ਹੈ। ਚੁਟਕਲੇ ਨਾਲ ਹੀ ਸਭ ਕੁਝ ਕਰਦਾ ਹੈ। ਜਿਵੇਂ ਪਹਿਲਾਂ ਚੁਟਕਲੇ ਕਰਦਾ ਹੁੰਦਾ ਸੀਗਾ, ਉਹਦੇ ਬਸ ਹੁਣ ਰੀਅਲ ਚ ਕਰੀ ਜਾਂਦਾ ਬਸ।
ਤੇ ਵਿਕਾਸ ਹੋਇਆ ਪੰਜਾਬ ਦਾ ਜੀ?
ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ।
ਕੋਈ ਵਿਕਾਸ ਨਹੀਂ ਹੋਇਆ। ਸਰਕਾਰ ਇਹ ਜ਼ੀਰੋ ਆ, ਨਿਕੰਮੀ ਸਰਕਾਰ ਆ। ਜਿਹੜਾ ਲੋਕਾਂ ਦਾ ਧਰਨੇ ਜਾਣ ਕੇ ਬਹਿੰਦਾ ਸੀਐਮ, ਅੱਜ ਲੋਕਾਂ ਨੂੰ ਭਜਾ ਭਜਾ ਮਾਰਿਆ। ਕਿਸਾਨ ਇਹਨੇ ਟੁ- ਕੁੱਟੇ, ਮੁਲਾਜ਼ਮ ਇਹਨੇ ਕੁੱਟੇ, ਸਟੂਡੈਂਟ ਇਹਨੇ ਕੁੱਟੇ। ਲੋਕਾਂ ਦਾ ਪੈਸਾ ਉਜਾੜ ਕੇ ਉਹਨਾਂ ਨੂੰ ਕੇਜਰੀਵਾਲ ਨੂੰ ਦੇ ਰਿਹਾ, ਮੁਲਾਜ਼ਮ ਭੁੱਖੇ ਮਰਨ ਦੇ ਆ। ਤੇਰਾਂ ਪਰਸੈਂਟ ਡੀਏ ਸਾਡਾ ਜਾਮ ਹੋਇਆ ਪਿਆ, ਹੋਰ ਅਨੇਕਾਂ ਮੰਗਾਂ, ਕੱਚੇ ਮੁਲਾਜ਼ਮ ਸੜਕਾਂ ਤੇ ਧੱਕੇ ਖਾਣ ਡੇ ਆ। ਇਹ ਸਰਕਾਰ ਸਭ ਤੋਂ ਨਿਲ ਸਾਬਤ ਹੋਈ ਆ। ਜਿਹੜੀ ਕਹਿੰਦੀ ਲੋਕਾਂ ਦੀ ਸਰਕਾਰ ਆ, ਇਹ ਲੋਕਾਂ ਦੀ ਨਹੀਂ, ਇਹ ਅੰਬਾਨੀਆਂ ਅਡਾਨੀਆਂ ਦੀ ਸਰਕਾਰ ਆ, ਇਹ ਸੈਂਟਰਾਂ ਰਲੀ ਸਰਕਾਰ ਆ, ਇਹ ਨਿਲ ਸਰਕਾਰ ਆ। ਉਹ ਇਸ ਸਮੇਂ ਸਤਾਈ ਦੱਸ ਦਾਂਗੇ, ਇਹ ਬਾਨਵੇਂ ਸੀਟਾਂ ਨਹੀਂ, ਇਹ ਦੋ ਹੋਣਗੀਆਂ ਨੂੰ।
ਉਹ ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਤਾਂ ਸਰਕਾਰ ਹੀ ਕ੍ਰਾਂਤੀ ਵਾਲੀ ਹੈ ਜੀ।
ਕਾਹਦੀ ਕ੍ਰਾਂਤੀ? ਕ੍ਰਾਂਤੀ ਉਹਦੇ ਘਰ ਆਤੇ ਆ, ਸਾਡੇ ਆਤੇ ਨਹੀਂ ਗੀ। ਕ੍ਰਾਂਤੀ ਉਹਦੇ ਘਰ ਆਤੇ ਹੋਏਗੀ, ਕੇਜਰੀਵਾਲ ਦੇ ਘਰ ਤੇ ਹੋਏਗੀ, ਸਾਡੇ ਤੇ ਕੋਈ ਕ੍ਰਾਂਤੀ ਨਹੀਂ। ਲੋਕ ਲੜਨ ਦੇ, ਲੋਕ ਮਰਨ ਦੇ, ਕਿਸਾਨਾਂ ਨੂੰ ਕੁੱਟ ਰਿਹਾ, ਮੁਲਾਜ਼ਮਾਂ ਨੂੰ ਕੁੱਟ ਰਿਹਾ, ਨੌਜਵਾਨ ਸੜਕਾਂ ਤੇ ਧੱਕੇ ਖਾਣ ਦੇ। ਆਂਦਾ ਪੰਜਾਹ ਹਜ਼ਾਰ ਭਰਤੀ ਕੀਤੀ ਆ, ਕਿਸੇ ਮੁਲਾਜ਼ਮ ਨੇ ਪੱਕਾ ਇੱਕ ਵੀ ਨਹੀਂ ਕੀਤਾ, ਕੋਈ ਭਰਤੀ ਨਹੀਂ ਕੀਤੀ। ਸਭ ਅਖਬਾਰੀ ਗੱਲਾਂ ਆ, ਸਰਕਾਰ ਝੂਠਿਆਂ ਦੀ ਸਰਕਾਰ ਆ।
ਸਾਰੇ ਲੋਕ ਧੱਕੇ ਖਾ ਰਹੇ ਆ।
ਇਹ ਸਰਦਾਰ ਸਾਹਿਬ, ਤਿੰਨਾਂ ਸਾਲਾਂ 'ਚ ਵਿਕਾਸ ਨਹੀਂ ਹੋਇਆ ਜੀ?
ਇੱਕ ਪੈਸੇ ਦਾ ਵਿਕਾਸ ਨਹੀਂ ਹੋਇਆ। ਕੋਈ ਵਿਕਾਸ ਹੋਇਆ ਤਾਂ ਸਾਨੂੰ ਦੱਸ ਦਿਓ, ਤੁਹਾਨੂੰ ਪਤਾ, ਤੁਸੀਂ ਦੱਸ ਦਿਓ ਸਾਨੂੰ, ਕੋਈ ਵਿਕਾਸ ਨਹੀਂ ਹੋਇਆ।
ਹੁਣ ਦਿੱਲੀ ਤੋਂ ਹਾਰੇ ਹੋਏ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਪੰਜਾਬ ਆ ਗਏ ਨੇ, ਨੀਂਹ ਪੱਥਰਾਂ ਤੇ ਉਹਨਾਂ ਦੇ ਨਾਂ ਲਿਖੇ ਜਾ ਰਹੇ ਨੇ, ਹੁਣ ਵਿਕਾਸ ਹੋਣ ਦੀ ਉਮੀਦ ਨਹੀਂ ਹੈਗੀ?
ਇਹ ਚੋਰਾਂ ਦਾ ਟੋਲਾ ਆ, ਚੋਰ ਵਿਕਾਸ ਨਹੀਂ ਕਰਦੇ, ਚੋਰ ਲੁੱਟ ਕੇ ਖੜਨਗੇ ਦਿੱਲੀ ਨੂੰ। ਇਹ ਦਿੱਲੀ ਦੇ ਹਾਕਮ ਬਣ ਕੇ ਆ, ਦਿੱਲੀ ਤੋਂ ਪੰਜਾਬ ਦਾ ਮਾਲ ਲੁੱਟ ਕੇ ਦਿੱਲੀ ਨੂੰ ਖਾਂਦੇ ਆ। ਪਰ ਇੱਥੋਂ ਦੇ ਲੋਕ ਰੋ ਰਹੇ ਨੇ, ਪਿੱਟ ਰਹੇ ਨੇ। ਕੋਈ ਪੰਜਾਬ ਦਾ ਵਿਕਾਸ ਨਹੀਂ ਹੋਇਆ, ਇੱਕ ਵਿਕਾਸ ਨਹੀਂ ਪਿੰਡ 'ਚ ਹੋਇਆ, ਇੱਕ ਇੱਟ ਨਹੀਂ ਲੱਗ ਰਹੀ। ਇਹ ਝੂਠ ਆ। ਇਦਾਂ ਇਹਨਾਂ ਦੇ ਮੀਲ ਪੱਥਰ ਜਿੰਨੇ ਬਣਾਏ ਸਭ ਡਿੱਗ ਡੁੱਗ ਪੈਣੇ ਆ, ਕੱਖ ਨਹੀਂ ਜਿਉਣਾ ਇਹਨਾਂ ਕੋਲ।
ਦੋ ਹਜ਼ਾਰ ਸਤਾਈ 'ਚ ਅਨਮੋਲ ਗਗਨ ਮਾਨ ਇੱਕ ਜਿਹੜੇ ਪੰਜਾਂ ਮਿੰਟਾਂ 'ਚ ਐਮਐਸਪੀ ਦੇਣ ਦੀ ਗੱਲ ਕਰਦੇ ਸੀ ਚੁਟਕੀ ਮਾਰ ਕੇ, ਉਹ ਕਹਿੰਦੇ ਦੁਬਾਰਾ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਬਾਰਾ ਬਣਨਗੇ।
ਇਹ ਇਹ ਭਗਵੰਤ ਮਾਨ ਕਹਿੰਦੇ ਮੈਂ ਬਾਈ ਫਸਲਾਂ ਦੀ ਐਮਐਸਪੀ ਦਊਂਗਾ, ਇੱਕ ਫਸਲ ਦਿੱਤੀ। ਹੁਣ ਕਿਸਾਨ ਉੱਥੇ ਬੈਠੇ ਸੀ ਨਾ ਦਿੱਲੀ ਨੂੰ ਜਾਣ ਵਾਸਤੇ ਸ਼ੰਭੂ ਬਾਰਡਰ ਤੇ, ਇਹਨੇ ਕਿੱਦਾਂ ਕੁੱਟੇ ਆ, ਉਹਨਾਂ ਦੀਆਂ ਟਰਾਲੀਆਂ ਵੀ ਇਹਨੇ ਘਰਾਂ ਨੂੰ ਲੈ ਗਏ। ਇਹਨਾਂ ਇਹਨਾਂ ਦੇ ਜਿਹੜੇ ਹੈਗੇ ਲੀਡਰ, ਇਹਨਾਂ ਨੇ ਬਹੁਤ ਜ਼ਿਆਦਾ ਇੱਕ ਅੱਤਿਆਚਾਰ ਕਰਨ ਦੇ ਆ। ਗੁੰਡਿਆਂ ਦੀ ਸਰਕਾਰ ਕਹਿ ਸਕਦੇ ਆ, ਕੋਈ ਚੰਗੀ ਸਰਕਾਰ ਨਹੀਂ ਕਹਿ ਸਕਦੇ।
ਲੁਧਿਆਣੇ ਜ਼ਿਮਨੀ ਚੋਣ ਵੀ ਹੋਣ ਜਾ ਰਹੀ ਹੈ ਜੀ, ਤੇ ਉਧਰ ਕੀ ਕਰੋਗੇ?
ਜਿਮਨੀ ਚੋਣ ਚ ਪਤਾ ਮੁਲਾਜ਼ਮ ਵੀ, ਲੋਕ ਵੀ ਇਹਨਾਂ ਦੇ ਬਰਖਲਾਫ ਹੋ ਗਏ ਆ। ਕੋਈ ਸਰਕਾਰ ਨਹੀਂ ਜਿੱਤਣ ਵਾਲੀ, ਇਹ ਖਤਮ ਆ। ਠੀਕ ਆ, ਧੱਕੇ ਨਾਲ ਜਿੱਤ ਜਾਣਗੇ, ਜਿੱਤ ਜਾਣਗੇ। ਸਤਾਈ ਆਉਣ ਵਾਲੀ ਆ, ਸਤਾਈ ਚ ਪਤਾ ਲੱਗ ਜੂ ਇਹਨਾਂ ਦਾ।
ਸਤਾਈ 'ਚ ਕੀ ਕਰੋਗੇ ਜੀ?
ਸਤਾਈ ਚ ਇਹਨਾਂ ਦੇ ਬਰਖਲਾਫ ਵੋਟ ਭੁਗਤਾਈ ਜਾਊਗੀ, ਕਰਨਾ ਹੋਰ ਕੀ ਆਪਾਂ? ਸਿੱਧਾ ਹਿਸਾਬ ਹੈ, ਜਨਤਾ ਇਹਨਾਂ ਦੇ ਬਰਖਲਾਫ ਹੋ ਗਈ ਆ, ਇਹ ਗਏ ਹੁਣ।
ਇਹ ਜ਼ੀਰੋ ਹੈ, ਜੇਲ੍ਹ ਵੇਖੂਗਾ।
ਨਾ ਪੰਜਾਬ ਦੇ ਵਿੱਚ ਮੁਲਾਜ਼ਮ ਖੁਸ਼ ਨੇ, ਨਾ ਹੀ ਪੰਜਾਬ ਦੇ ਪੁਲਿਸ ਦੇ ਮੁਲਾਜ਼ਮ ਖੁਸ਼ ਨੇ। ਆ ਤੁਸੀਂ ਘਟਨਾ ਸੁਣੀ ਹੋਊਗੀ ਕਿ ਸਬ ਇੰਸਪੈਕਟਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਗੋਲੀ ਮਾਰ ਕੇ ਆਮ ਆਦਮੀ ਪਾਰਟੀ ਦੇ ਸਰਪੰਚ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਰ ਪੰਜਾਬ ਕਿੱਧਰ ਨੂੰ ਜਾ ਰਿਹਾ ਜੀ?
ਮਾਹੌਲ ਖਰਾਬ ਆ ਪੰਜਾਬ ਦਾ, ਤੁਸੀਂ ਵੇਖ ਰਹੇ, ਤੁਸੀਂ ਪੱਤਰਕਾਰ ਜੇ, ਤੁਹਾਨੂੰ ਸਾਡੇ ਤੋਂ ਜ਼ਿਆਦਾ ਪਤਾ। ਕੋਈ ਵੀ ਇਹਨਾਂ ਦੇ ਕੋਲ ਕੋਈ ਵਿਜ਼ਨ ਨਹੀਂ ਹੈਗਾ ਸਰਕਾਰ ਚਲਾਉਣ ਦਾ। ਸਰਕਾਰ ਸਰਕਾਰ ਚਲਾਉਣ ਦਾ ਕੋਈ ਵਿਜ਼ਨ ਨਹੀਂ। ਸਰਕਾਰਾਂ ਇਦਾਂ ਨਹੀਂ ਚੱਲਦੀਆਂ ਹੁੰਦੀਆਂ। ਸਰਕਾਰਾਂ ਲੋਕਾਂ ਨੂੰ ਨਾਲ ਲੈ ਕੇ ਚੱਲਦੀਆਂ, ਸਰਕਾਰਾਂ ਨੂੰ ਲੋਕਾਂ ਨੂੰ ਕੁੱਟ ਕੇ ਨਹੀਂ ਚੱਲਦੀਆਂ ਹੁੰਦੀਆਂ। ਜਿਹੜੀ ਲੋਕਾਂ ਨੂੰ ਕੁੱਟਦੀ ਉਹ ਸਰਕਾਰ ਕਦੀ ਨਹੀਂ ਆਉਂਦੀ, ਨਾ ਆਊਗੀ।
ਤੇ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ ਜੀ? ਉਹ ਕਹਿੰਦੇ ਅਸੀਂ ਕ੍ਰਾਂਤੀ ਲਿਆਂਦੀ ਹੈ ਜੀ।
ਕ੍ਰਾਂਤੀ ਲੈਂਦੀ ਕਦੋਂ ਹੈ? ਕ੍ਰਾਂਤੀ ਦਿੱਲੀ ਨੂੰ ਲੈ ਕੇ ਲੈਣੀ ਹੈ ਇਕੱਠੀ ਕਰਕੇ ਦਿੱਲੀ ਨੂੰ।
ਦਿੱਲੀ ਵਾਲਿਆਂ ਨੂੰ ਦੇਤੀਆਂ ਸਾਰੀਆਂ ਸਿਕਿਉਰਟੀਆਂ, ਦਿੱਲੀ ਵਾਲਿਆਂ ਨੂੰ ਦੇਤੀਆਂ, ਪੁਲਿਸ ਸਾਰੀ ਦਿੱਲੀ ਭੇਜਤੀ ਤੇ ਬਸ ਇਹੀ ਕ੍ਰਾਂਤੀ ਆ, ਹੋਰ ਤਾਂ ਕੋਈ ਕ੍ਰਾਂਤੀ ਦੀਂਦੀ ਨਹੀਂ।
ਉਹ ਸੱਤਰ ਪਝੱਤਰ ਸਾਲਾਂ ਵਾਲਾ ਵਿਕਾਸ ਹੋਇਆ ਨਹੀਂ ਤਿੰਨਾਂ ਸਾਲਾਂ 'ਚ?
ਕੋਈ ਕੋਈ ਵਿਕਾਸ ਨਹੀਂ ਜੀ, ਇਹ ਤਾਂ ਨਾ ਹੀ ਸਿੱਖ ਦੇਖ ਲਿਆ ਲੋਕਾਂ ਨੇ ਭਚੱਕਾ ਆ, ਹੁਣ ਸਤਾਈ ਚ ਤੱਕ ਜੂ ਪਤਾ।
ਹਾਂਜੀ
ਨਵੀਂ ਘਰ ਦੀ ਲਿਆਂਦੀ ਉਹਨੇ, ਮੁੰਡਾ ਹੋ ਗਿਆ ਹੁੰਦਾ ਬਸ ਠੀਕ ਹੈ।
ਬਿਲਕੁਲ ਜੀ। ਇੱਕ ਵਾਰ ਇੱਧਰਲੇ ਪਾਸੇ ਜਿਹੜੇ ਭਾਈ ਸਾਹਿਬ ਹੁਣੀ ਇੱਥੇ ਪਹੁੰਚੇ ਨੇ, ਤਾਂ ਬੀਬੀਆਂ ਤੁਹਾਨੂੰ ਦਿਖਾ ਦਿੰਨੇ ਆ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਬੀਬੀਆਂ ਪੰਜਾਬ ਜਿਹੜੇ ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਸ਼ਹਿਰਾਂ ਤੋਂ ਇੱਥੇ ਪਹੁੰਚੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਵੱਖੋ ਵੱਖਰੇ ਵਿਭਾਗਾਂ ਦੀਆਂ ਇੱਥੇ ਬੀਬੀਆਂ ਪਹੁੰਚੀਆਂ ਨੇ। ਇਹ ਅੱਜ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਜੀ?
ਸਰ, ਜਨਤਾ ਨੂੰ ਕੁਝ ਮਿਲ ਨਹੀਂ ਰਿਹਾ। ਕੰਮ ਤਾਂ ਦਿੱਤੇ ਹੈ, ਪਰ ਉਹਦੀ ਮਜ਼ਦੂਰੀ ਨਹੀਂ ਦਿੱਤੀ ਗਈ।
ਤੁਸੀਂ ਕਿਹੜੇ ਵਿਭਾਗ ਤੋਂ ਹੋ ਜੀ?
ਅਸੀਂ ਮਿਡ ਡੇ ਮੀਲ 'ਚ ਜੀ।
ਅੱਛਾ, ਇਹ ਮਿਡ ਡੇ ਮੀਲ ਸਕੂਲਾਂ ਦੇ ਵਿੱਚ ਖਾਣਾ ਬਣਾਉਣ ਵਾਲੀਆਂ ਬੀਬੀਆਂ ਵੀ ਇੱਥੇ ਪਹੁੰਚੀਆਂ ਨੇ, ਇਹ ਵੀ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੀਆਂ ਨੇ। ਤਾਂ ਇਹ ਇਹ ਭਗਵੰਤ ਮਾਨ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਜੀ?
ਹਾਂਜੀ,
ਕੰਮ ਇੰਨੇ ਵਧਾ ਦਿੱਤੇ ਐ, ਡਿਊਟੀਆਂ ਵਧਾ ਦਿੱਤੀਆਂ, ਦੋ ਵਜੇ ਤੱਕ, ਦੋ ਢਾਈ ਵਜੇ ਤੱਕ ਅਸੀਂ ਇੱਥੇ ਦਿੰਦੇ ਕੀ ਹੈ ਸਾਨੂੰ? ਤਿੰਨ ਹਜ਼ਾਰ। ਛੁੱਟੀ ਕੋਈ ਨਹੀਂ ਹੈ। ਛੁੱਟੀ ਕਰੀਏ ਤਾਂ ਕੋਈ ਬੰਦਾ ਦੇਈਏ ਆਪਣਾ, ਫੇਰ ਅਸੀਂ ਛੁੱਟੀ ਕਰੀਏ। ਦੱਸੋ ਨਾ ਵੀ ਕੁੱਕਾਂ ਨੂੰ ਕੋਈ ਕੰਮ ਨਹੀਂ ਪੈਂਦਾ ਜਾਂ ਕੁੱਕਾਂ ਨੂੰ ਕੋਈ ਵਿਆਹ ਨਹੀਂ ਹੈ, ਕੋਈ ਮਰਨ ਜੰਮਣ ਨਹੀਂ ਹੈ, ਸਭ ਕੁਝ ਹੈਗਾ।
ਭਗਵੰਤ ਮਾਨ ਦਾ ਤੁਸੀਂ ਭਾਸ਼ਣ ਸੁਣਦੇ ਹੋ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ?
ਹਾਂਜੀ, ਅਸੀਂ ਸੁਣਦੇ ਆ ਉਹ।
ਤੁਸੀਂ ਸੁਣਦੇ ਹੋ ਜੀ?
ਹਾਂਜੀ।
ਤੁਸੀਂ ਸਾਰੇ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਸੁਣਦੇ ਹੋ ਜੀ? ਭਗਵੰਤ ਮਾਨ ਸਾਹਿਬ ਕਹਿੰਦੇ ਪੰਜਾਬ ਤਾਂ ਤਰੱਕੀ ਵੱਲ ਨੂੰ ਵੱਧ ਰਿਹਾ ਜੀ।
ਨਹੀਂ ਜੀ, ਸਾਡੇ ਲਈ ਸਰ ਕੋਈ ਤਰੱਕੀ ਨਹੀਂ ਹੈਗੀ। ਅਸੀਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਵਿੱਚੋਂ ਆ ਤੇ ਸਾਨੂੰ ਸਾਡੀ ਮੰਤਰੀ ਕਹਿੰਦੀ ਆ ਵੀ ਇਹਨਾਂ ਨੂੰ ਚਾਰ ਘੰਟੇ ਦਾ ਕੰਮ ਹੈ, ਜਦ ਕਿ ਸਾਨੂੰ ਚੌਵੀ ਘੰਟੇ ਦੀ ਚੌਵੀ ਘੰਟੇ ਹਰ ਇੱਕ ਮੈਸੇਜ ਆਇਆ ਹੀ ਲੱਭਦਾ ਆ। ਤੇ ਜਿਸ
ਜੀ ਆ ਭਾਈ ਸਾਹਿਬ ਉਹਨਾਂ ਨੂੰ ਇਹ ਭਗਵੰਤ ਮਾਨ ਸਾਹਿਬ ਕਹਿੰਦੇ ਵਿਕਾਸ ਹੋਇਆ ਜੀ।
ਨਹੀਂ, ਸਾਡਾ ਨਹੀਂ ਹੋਇਆ। ਇੱਥੇ ਦੋ ਸਾਲ ਹੋਏ, ਹਾਈ ਕੋਰਟ ਤੋਂ ਕੇਸ ਜਿੱਤ ਗਏ ਆ। ਜੰਗਲਾਤ ਮਹਿਕਮੇ ਸਾਨੂੰ ਲਾਰੇ ਲਾਈ ਜਾਂਦੇ, ਤਨਖਾਹ ਵੀ ਉਹੀ ਦਸ ਗਿਆਰਾਂ ਹਜ਼ਾਰ ਦਿੰਦੇ ਆ। ਹਾਂ ਜੀ, ਸਾਡਾ ਕੇਸ ਨਹੀਂ ਲਾਗੂ ਕਰਦੀ ਸਰਕਾਰ ਵੀ ਭੱਜ ਚੁੱਕੀ ਆ, ਮਹਿਕਮਾ ਭੱਜ ਗਿਆ ਸਾਡਾ। ਹਾਂ ਜੀ ਹਾਂ, ਭੱਜ ਚੁੱਕੇ।
ਮੁੱਖ ਮੰਤਰੀ ਚਿੱਟਾ ਪੀਂਦੇ ਸੀਗੇ, ਚਿੱਟਾ ਬਕਾਉਂਦੇ ਸੀਗੇ, ਇਹ ਵੀ ਉਹੀ ਸਰਕਾਰ ਹੈ, ਕੋਈ ਭੁਲੇਖਾ ਨਹੀਂ। ਜਿਹੜਾ ਕੁਰਸੀ ਤੇ ਬਹਿੰਦਾ ਉਹ ਇੱਕੋ ਹੀ ਹੈ ਬਸ।
ਅੱਛਾ ਜੀ।
ਵਿਰੋਧੀ ਧਿਰ ਹੋਣਾ, ਕੋਈ ਐਮਐਲਏ ਹੋਣਾ, ਇਹ ਸਾਰੇ ਇੱਕੋ ਹੈ ਜੀ।
social ਮੀਡੀਆ ਤੇ ਪ੍ਰਚਾਰਿਆ ਜਾਣ ਵਾਲਾ ਬਦਲਾਅ, ਉਹਦੇ ਬਾਰੇ ਕੀ ਖਿਆਲ ਹੈ?
ਗੱਪ ਕੋਈ ਮਾਰੀ ਜਾਵੇ, ਗੱਪ ਨਾਲ ਸਰਕਾਰਾਂ ਨਾ ਅੱਜ ਚੱਲੀਆਂ ਨਾ ਕੱਲ੍ਹ ਚੱਲਣਗੀਆਂ।
ਬਿਲਕੁਲ ਬਿਲਕੁਲ। ਹਾਂਜੀ,
ਸਾਡੀ ਗੱਲ ਪੂਰੀ ਨਹੀਂ ਹੋਈ।
ਤੁਸੀਂ ਗੱਲ ਹਾਂਜੀ, ਅਸੀਂ ਆਂਗਣਵਾੜੀ ਤੋਂ ਤੇ ਸਾਡੇ ਨਾਲ ਸਾਡੀ ਜਿਹੜੀ ਮੰਤਰੀ ਆ ਸਾਨੂੰ ਹੀ ਕਹਿ ਰਹੀ ਆ ਵੀ ਤੁਸੀਂ ਚਾਰ ਘੰਟੇ ਕੰਮ ਕਰਦੇ ਹੋ, ਵੀਹ ਘੰਟੇ ਉਹਦਾ ਕੌਣ ਕੰਮ ਕਰਦਾ? ਉਹ ਆ ਕੇ ਇੱਕ ਵਾਰੀ ਦੇਖੇ ਸੇ ਸੈਂਟਰਾਂ ਦੇ ਵਿੱਚ ਚੌਵੀ ਦੇ ਚੌਵੀ ਘੰਟੇ ਸਾਨੂੰ ਆਨਲਾਈਨ ਰਹਿਣਾ ਪੈਂਦਾ, ਅੱਖਾਂ ਸਾਡੇ ਅੱਖਾਂ ਅੰਨੀਆਂ ਹੋ ਗਈਆਂ ਆ ਤੇ ਇੱਕ ਵੀ ਸਾਡਾ ਰਜਿਸਟਰ ਵਰਕ ਕੋਈ ਨਹੀਂ ਹੈਗਾ, ਸਾਰਾ ਕੰਮ ਆਨਲਾਈਨ, ਹਾਜ਼ਰੀ ਬੱਚਿਆਂ ਦੀ ਆਨਲਾਈਨ, A to Z ਕੰਮ ਆਨਲਾਈਨ ਹੈ ਤਾਂ ਸਾਨੂੰ ਦੇ ਰਹੀ ਹੈ ਸਿਰਫ ਪੰਜਾਬ ਸਰਕਾਰ ਸਾਨੂੰ ਸਾਨੂੰ ਛੇ ਹਜ਼ਾਰ ਰੁਪਇਆ ਦੇ ਰਹੀ ਆ, ਉਹ ਵੀ ਕਹਿੰਦੇ ਆ ਵੀ ਅਸੀਂ ਅਸੀਂ ਦਿੰਦੇ ਆ, ਜਦ ਕਿ ਸਾਲ ਭਰ ਸਾਡੀ ਇੰਕਰੀਮੈਂਟ ਕਾਂਗਰਸ ਸਰਕਾਰ ਨੇ ਲਾਈ ਸੀ, ਉਹ ਵੀ ਕਹਿੰਦੇ ਅਸੀਂ ਜੋ ਵੀ ਸਾਨੂੰ ਸੈਂਟਰ ਸਰਕਾਰ ਵੀ ਦੇ ਰਹੀ ਹੈ, ਉਹ ਵੀ ਕਹਿੰਦੇ ਅਸੀਂ ਅਸੀਂ ਖੁਦ ਦੇ ਰਹੇ ਹਾਂ।
ਖੜ ਜਾਓ ਇੱਥੇ, ਖੜ ਜਾਓ। ਹਾਂਜੀ।
ਇਸ ਕਰਕੇ ਸਾਨੂੰ ਉਹਨਾਂ ਤੋਂ ਕੋਈ ਆਸ ਨਹੀਂ ਹੈਗੀ। ਇਹਨਾਂ ਨੇ ਸਾਡਾ ਕੁਝ ਵੀ ਮਾਣ ਭੱਤਾ ਨਹੀਂ ਵਧਾਇਆ, ਜਿਹੜੇ ਕਹਿੰਦੇ ਸੀ ਦੁੱਗਣਾ ਕਰ ਦੇਣਾ ਆ।
ਜਿਹੜੀ ਆਮ ਪਾਰਟੀ ਆ, ਉਹਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ, ਉਹਨੇ ਵੀ ਅੱਜ ਤੱਕ ਝੂਠੇ ਲਾਰੇ ਲਾਏ ਆ, ਕੁਛ ਨਹੀਂ ਦਿੱਤਾ ਸਾਨੂੰ ਅੱਜ ਤੱਕ। ਅਸੀਂ ਆਉਣ ਵਾਲੀ ਵੀਹ ਸੌ ਸਤਾਈ ਵਿੱਚ ਆਮ ਪਾਰਟੀ ਨੂੰ ਠੋਕ ਕੇ ਜਵਾਬ ਦੇਣਾ ਆ ਵੀ ਅਸੀਂ ਤੁਹਾਨੂੰ ਬਿਠਾਇਆ ਕੁਰਸੀ ਤੇ, ਅਸੀਂ ਤੇ ਲਾ ਵੀ ਸਕਦੇ ਆ।
ਅੱਛਾ, ਇਹ ਭਗਵੰਤ ਮਾਨ ਸਾਹਿਬ ਜਿਨ੍ਹਾਂ ਮੁਲਾਜ਼ਮਾਂ ਦਾ ਜ਼ਿਕਰ ਕਰਦੇ ਨੇ ਕਿ ਸਾਡੇ ਰਾਜ ਦੇ ਵਿੱਚ ਮੁਲਾਜ਼ਮ ਖੁਸ਼ ਨੇ, ਉਹਨਾਂ ਮੁਲਾਜ਼ਮਾਂ ਬਾਰੇ ਕੀ ਕਹੋਗੇ ਜਾਂ ਭਗਵੰਤ ਮਾਨ ਸਾਹਿਬ ਦੇ ਉਸ ਬਿਆਨ ਬਾਰੇ ਕੀ ਕਹੋਗੇ?
ਸਰ, ਉਹ ਭਗਵੰਤ ਮਾਨ ਸਰਕਾਰ ਹੀ ਕਹਿੰਦੀ ਹੈ ਨਾ ਖੁਸ਼ ਹੈ, ਪਰ ਪੂਰਾ ਮੁਲਾਜ਼ਮ ਵਰਗ ਨਹੀਂ ਖੁਸ਼ ਹੈਗਾ ਇਹਨਾਂ ਤੋਂ।
ਤੁਸੀਂ ਜੀ ਕਿਹੜਾ ਮੁਲਾਜ਼ਮ ਖੁਸ਼ ਹੈ? ਕੋਈ ਮੁਲਾਜ਼ਮ ਖੁਸ਼ ਨਹੀਂ ਹੈਗਾ। ਅਸੀਂ mid day meal worker union ਚੋਂ ਆਏ, ਸਾਡੀ ਤਿੰਨ ਹਜ਼ਾਰ ਰੁਪਏ ਸੈਲਰੀ ਹੈ, ਸੌ ਰੁਪਏ ਸਾਨੂੰ ਦਿਹਾੜੀ ਮਿਲ ਰਹੀ ਹੈ। ਇੰਨੀ ਗਰਮੀ ਵਿੱਚ, ਇੰਨੀ ਧੁੱਪਾਂ ਵਿੱਚ ਅਸੀਂ ਸੇਕਦੇ ਹਾਂ ਚੁੱਲ੍ਹਿਆਂ ਦੇ ਮੂਹਰੇ ਬੈਠ ਕੇ, ਕੋਈ ਸਾਨੂੰ ਛੁੱਟੀ ਦਾ ਪ੍ਰਬੰਧ ਨਹੀਂ, ਕੋਈ ਬਦਲਮਾ। ਸਕੂਲਾਂ 'ਚ ਟੀਚਰ ਬਹੁਤ ਤੰਗ ਕਰਦੇ ਨਜਾਇਜ਼ ਤੇ ਵਾਧੂ ਕੰਮਾਂ ਦੀ ਦਫ਼ਤਰ 'ਚ ਬੈਠੇ ਕਹਿ ਦਿੰਦੇ ਵੀ ਅਸੀਂ ਵਾਧੂ ਕੰਮ ਨਹੀਂ ਜੀ ਲੈਣੇ, ਲੈਟਰਾਂ ਕੱਢ ਦਿੰਦੇ। ਸਾਡੇ ਮੂੰਹ ਤੇ ਕੁਛ ਹੈ, ਦਫ਼ਤਰਾਂ ਦੇ ਮੂੰਹ ਤੇ ਕੁਛ ਹੈ ਜੀ। ਸਰਕਾਰ, ਇਹ ਸਰਕਾਰ ਬਹੁਤ ਸ਼ੋਸ਼ਣ ਕਰ ਰਹੀ ਹੈ ਹਰੇਕ ਬੰਦੇ ਦਾ ਜੀ।
ਵੀਹ ਸੌ ਸਤਾਈ ਵਿੱਚ ਆਪਾਂ ਉਹਨੂੰ ਜਵਾਬ ਦੇਵਾਂਗੇ।
ਵੀ ਹੁਣ ਦੋ ਸਾਲ ਹੈਗੇ ਉਹਦੇ ਕੋਲ, ਉਹ ਤੋਂ ਬਾਅਦ ਦੇਖਾਂਗੇ ਵੀ ਸਰਕਾਰ ਆਪ ਰਹਿੰਦੀ ਹੈ ਜਾਂ ਉਹਦਾ ਸਫਾਈ ਕਰ ਦਿੱਤਾ ਜਾਊਗਾ।
ਬਿਲਕੁਲ ਬਿਲਕੁਲ ਜੀ, ਇਹ ਕੱਚੇ ਮੁਲਾਜ਼ਮ ਨੇ, ਸਿੱਧੇ ਤੌਰ ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ, ਵੀਹ ਸੌ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਵਾਬ ਦੇਵਾਂਗੇ। ਤਾਂ ਕੱਚੇ ਮੁਲਾਜ਼ਮਾਂ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਜਿਹੜੇ ਸਟੇਜਾਂ ਤੋਂ ਦਾਅਵੇ ਕਰਦੇ ਨੇ ਉਹਨਾਂ ਨੂੰ ਪੱਕਿਆਂ ਕਰਨ ਦੇ, ਉਹਨਾਂ ਦਾਅਵਿਆਂ ਬਾਰੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।